ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ World Punjabi TV. Punjab Congress ਦੇ ਅੰਦਰ ਕਲੇਸ਼, ਕਮਜ਼ੋਰ ਪ੍ਰਧਾਨ ਤੇ ਡਾਕਟਰ ਨਵਜੋਤ ਕੌਰ ਸਿੱਧੂ ਦੇ ਤਪੇ ਹੋਏ ਤੇਵਰ। ਦੋਸਤੋ, ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਸਾਲ ਸਵਾ ਸਾਲ ਦੇ ਵਿੱਚ ਹੋਣੀਆਂ ਨੇ, ਵੀਹ ਸੌ ਸਤਾਈ ਦੇ ਵਿੱਚ ਹੋਣੀਆਂ ਨੇ। ਸਮਾਂ ਥੋੜਾ ਰਹਿ ਗਿਆ ਆ ਔਰ ਸਾਰੀਆਂ ਸਿਆਸੀ ਪਾਰਟੀਆਂ ਨੇ ਸਰਗਰਮੀਆਂ ਤੇਜ਼ ਕਰ ਦਿੱਤੀਆਂ ਨੇ। ਹਰੇਕ ਸਿਆਸੀ ਪਾਰਟੀ ਇੱਕ ਦੂਜੇ ਨੂੰ ਨੀਚਾ ਦਿਖਾਉਣ ਤੇ ਲੱਗੀ ਹੋਈ ਹੈ, ਇੱਕ ਦੂਜੇ ਨੂੰ ਪਿੱਛੇ ਛੱਡਣ ਦੀ ਦੌੜ ਵਿੱਚ ਹੈ। ਪਰ ਕਾਂਗਰਸ ਪਾਰਟੀ ਦੇ ਵਿੱਚ ਅੰਦਰ ਹੀ ਜਿਹੜਾ ਕਲੇਸ਼ ਚੱਲ ਰਿਹਾ ਔਰ ਕਾਂਗਰਸ ਪਾਰਟੀ ਦੇ ਨੇਤਾ ਇੱਕ ਦੂਜੇ ਨੂੰ ਪਿੱਛੇ ਛੱਡਣ ਦੀ ਦੌੜ ਵਿੱਚ ਨੇ। ਪਿੱਛੇ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ ਤਾਂ ਉਸ ਸਮੇਂ ਕਾਂਗਰਸ ਪਾਰਟੀ ਨੂੰ ਚੰਗਾ ਰਿਸਪਾਂਸ ਮਿਲਿਆ ਸੀ ਤੇ ਇੰਜ ਲੱਗ ਰਿਹਾ ਸੀ ਕਿ ਆਉਣ ਵਾਲੀ ਜਿਹੜੀ ਸਰਕਾਰ ਬਣੇਗੀ ਪੰਜਾਬ ਦੇ ਵਿੱਚ, ਉਹ ਕਾਂਗਰਸ ਪਾਰਟੀ ਦੀ ਬਣੇਗੀ। ਤੇ ਇਸ ਕਰਕੇ ਜਿਹੜੇ ਚਾਰ ਪੰਜ ਨੇਤਾ ਨੇ, ਉਹ ਆਪਣੇ ਆਪ ਨੂੰ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਾ ਦੇਖਣ ਲੱਗ ਪਏ ਸੀ, ਜਿਨ੍ਹਾਂ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ, ਰਾਣਾ ਗੁਰਜੀਤ, ਇਹ ਸਾਰੇ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਚਿਹਰੇ ਵਜੋਂ ਦੇਖ ਰਹੇ ਸੀ। ਲੇਕਿਨ ਚੁੱਪ ਕਰਕੇ ਬੈਠੇ ਹੋਏ ਨਵਜੋਤ ਸਿੰਘ ਸਿੱਧੂ ਵੀ ਆਪਣੇ ਆਪ ਨੂੰ ਇਸ ਕੁਰਸੀ ਤੇ ਬੈਠਿਆ ਦੇਖਣਾ ਚਾਹੁੰਦੇ ਸੀ। ਇਹ ਡਾਕਟਰ ਨਵਜੋਤ ਕੌਰ ਸਿੱਧੂ ਦੇ ਬਿਆਨ ਤੋਂ ਪਤਾ ਲੱਗਦਾ ਹੈ, ਜਦੋਂ ਉਹ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆ ਕਹਿੰਦੀ ਹੈ ਕਿ ਨਵਜੋਤ ਸਿੰਘ ਸਿੱਧੂ ਤਾਂ ਸਰਗਰਮ ਹੋਣਗੇ ਜੇਕਰ ਉਹਨਾਂ ਨੂੰ ਸੀਐਮ ਦਾ ਚਿਹਰਾ ਬਣਾਇਆ ਜਾਵੇ। ਨਾਲੋਂ ਨਾਲ ਉਹ ਕਹਿੰਦੇ ਨੇ ਕਿ ਸੀਐਮ ਦੀ ਕੁਰਸੀ ਜਿਹੜੀ ਹੈ, ਉਹ ਪੰਜ ਸੌ ਕਰੋੜ ਰੁਪਏ ਦੇ ਅਟੈਚੀ ਨਾਲ ਮਿਲਦੀ ਹੈ। ਜਦੋਂ ਇਹ ਵਿਵਾਦਿਤ ਬਿਆਨ ਜਿਹੜਾ ਲੋਕਾਂ ਦੇ ਵਿੱਚ ਪਹੁੰਚਿਆ, ਜਦੋਂ ਇਹ ਰੌਲਾ ਪਿਆ, ਤਾਂ ਉਹ ਆਪਣੇ ਬਿਆਨ ਤੋਂ ਪਿੱਛੇ ਹਟ ਗਏ। ਉਹਨਾਂ ਨੇ ਕਿਹਾ ਕਿ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਉਸ ਤੋਂ ਥੋੜੀ ਦੇਰ ਬਾਅਦ ਹੀ ਉਹ ਫਿਰ ਮੀਡੀਆ ਵਿੱਚ ਆਉਂਦੇ ਨੇ ਤੇ ਉਹ ਕਹਿੰਦੇ ਨੇ ਕਿ ਚਾਰ ਪੰਜ ਨੇਤਾ ਨੇ ਜਿਹੜੇ, ਉਹਨਾਂ ਨੇ ਕਾਂਗਰਸ ਪਾਰਟੀ ਨੂੰ ਬਰਬਾਦ ਕਰਕੇ ਰੱਖ ਦਿੱਤਾ ਆ। ਉਹ ਨਾਂ ਲੈਂਦੇ ਨੇ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ। ਉਹਨਾਂ ਦੇ ਇਹਨਾਂ ਬਿਆਨਾਂ ਕਰਕੇ ਕਾਂਗਰਸ ਪਾਰਟੀ ਵੱਲੋਂ ਉਸ ਨੂੰ ਮੁਅੱਤਲ ਕਰ ਦਿੱਤਾ ਜਾਂਦਾ ਹੈ। ਪਰ ਡਾਕਟਰ ਨਵਜੋਤ ਕੌਰ ਸਿੱਧੂ ਕਹਿੰਦੇ ਨੇ ਕਿ ਜਿਹੜਾ ਬੰਦਾ ਮੈਨੂੰ ਮੁਅੱਤਲ ਕਰ ਰਿਹਾ, ਮੈਂ ਉਹਨੂੰ ਪ੍ਰਧਾਨ ਹੀ ਨਹੀਂ ਮੰਨਦੀ। ਔਰ ਨਾਲੋਂ ਨਾਲ ਉਹ ਕਹਿੰਦੇ ਨੇ ਕਿ ਰਾਜਾ ਵੜਿੰਗ ਜਿਹੜਾ ਆ, ਇਹਨੇ ਪੱਚੀ ਸੌ ਏਕੜ ਜਿਹੜੀ ਜ਼ਮੀਨ ਹੈ, ਉਹਦੇ ਤੇ ਕਬਜ਼ਾ ਕੀਤਾ ਹੋਇਆ ਤੇ ਉਸ ਕੇਸ ਤੋਂ ਬਚਣ ਵਾਸਤੇ ਇਹ ਭਗਵੰਤ ਮਾਨ ਦੀਆਂ ਚੱਪਲਾਂ ਚੱਟਦਾ ਫਿਰ ਰਿਹਾ। ਦੋਸਤੋ, ਅਜੇ ਵੀ ਇਹ ਜਿਹੜਾ ਰੌਲਾ ਆ, ਇਹ ਥੰਮਿਆ ਨਹੀਂ ਆ। ਸੁਖਜਿੰਦਰ ਸਿੰਘ ਰੰਧਾਵਾ ਨੇ ਸੱਤ ਦਿਨ ਦਾ ਨੋਟਿਸ ਭੇਜਿਆ ਆ, ਪਰ ਅੱਗੋਂ ਕਹਿ ਰਹੇ ਨੇ ਕਿ ਮੈਂ ਨਾ ਤਾਂ ਮਾਫੀ ਮੰਗਾਂਗੀ ਤੇ ਨਾ ਨੋਟਿਸ ਦਾ ਜਵਾਬ ਦਿਆਂਗੀ, ਕਿਉਂਕਿ ਇਹ ਮੈਨੂੰ ਬੋਲਣ ਦਾ ਅਧਿਕਾਰ ਹੈ। ਉਹਦੇ ਅਧਿਕਾਰ ਤਹਿਤ ਮੈਂ ਇਹ ਗੱਲਬਾਤ ਕਹੀ ਆ ਤੇ ਮੈਂ ਉਹਦੇ ਤੇ ਕਾਇਮ ਆ। ਮੇਰੇ ਕੋਲ ਸਬੂਤ ਨੇ ਇਹਨਾਂ ਲੋਕਾਂ ਦੇ ਕਿ ਇਹਨਾਂ ਨੇ ਟਿਕਟਾਂ ਦੇਣ ਦਾ ਪੰਜ ਪੰਜ ਕਰੋੜ ਰੁਪਈਆ ਲਿਆ ਆ। ਹੁਣ ਦੋਸਤੋ, ਜਿਹੜੇ ਤੇਵਰ ਉਹਨਾਂ ਦੇ ਨਰਮ ਹੋਣੇ ਸੀ ਨੋਟਿਸ ਜਾਣ ਤੋਂ ਬਾਅਦ, ਉਹ ਸਗੋਂ ਜ਼ਿਆਦਾ ਤਪਦੇ ਜਾ ਰਹੇ। ਕੀ ਇਹਦੇ ਪਿੱਛੇ ਕਿਸੇ ਹੋਰ ਪਾਰਟੀ ਦਾ ਹੱਥ ਹੈ? ਜਿਵੇਂ ਰਾਜਾ ਵੜਿੰਗ ਨੇ ਕਿਹਾ ਕਿ ਇਹ ਸਕ੍ਰਿਪਟ ਕਿਤੋਂ ਹੋਰੋਂ ਲਿਖ ਕੇ ਆਈ ਹੈ, ਇਹ ਬਿਲਕੁਲ ਹੋ ਸਕਦਾ ਆ, ਸਿਆਸਤ ਦੇ ਵਿੱਚ ਕੁਝ ਵੀ ਹੋ ਸਕਦਾ ਆ। ਪਰ ਜਿੱਥੇ ਕਮਜ਼ੋਰ ਪ੍ਰਧਾਨ ਦੀ ਗੱਲ ਕੀਤੀ ਆ, ਜਿੱਥੇ ਮੈਂ ਸ਼ੁਰੂ 'ਚ ਬੋਲਿਆ ਸੀ ਕਾਂਗਰਸ ਪਾਰਟੀ ਦੇ ਅੰਦਰ ਕਲੇਸ਼ ਤੇ ਕਮਜ਼ੋਰ ਪ੍ਰਧਾਨ, ਬਿਲਕੁਲ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜਾ ਆ, ਇਹ ਕਮਜ਼ੋਰ ਪ੍ਰਧਾਨ ਸਾਬਤ ਹੋ ਰਿਹਾ ਆ, ਤਜਰਬੇਹੀਨ ਹੈ, ਤਜਰਬਾ ਨਹੀਂ ਹੈ, ਔਰ ਕਾਂਗਰਸ ਪਾਰਟੀ ਦੇ ਉੱਤੇ ਕਮਾਂਡ ਵੀ ਜਿਹੜੀ ਹੈ ਰਾਜਾ ਵੜਿੰਗ ਦੀ ਨਹੀਂ ਹੈ। ਇਸ ਦੇ ਨਾਲ ਨਾਲ ਹੀ ਰਾਜਾ ਵੜਿੰਗ ਵੱਲੋਂ ਕੁਝ ਵਿਵਾਦਤ ਬਿਆਨ ਦਿੱਤੇ ਗਏ, ਜਿਹਦੇ ਕਰਕੇ ਕਾਂਗਰਸ ਪਾਰਟੀ ਜਿਹੜੀ ਪਹਿਲਾਂ ਹੀ ਕਮਜ਼ੋਰ ਸੀ, ਹੋਰ ਕਮਜ਼ੋਰ ਹੋ ਗਈ। ਉਹਨਾਂ ਬਿਆਨਾਂ ਦੇ ਵਿੱਚ ਮੈਂ ਤੁਹਾਨੂੰ ਇੱਕ ਦੋ ਬਿਆਨ ਦੱਸਦਾ, ਜਿਹਦੇ ਵਿੱਚ ਉਹ ਸਰਦਾਰ ਬੂਟਾ ਸਿੰਘ ਨੂੰ ਕਹਿੰਦੇ ਨੇ ਕਿ ਉਹ ਮਜ਼੍ਹਬੀ ਸੀ ਤੇ ਰੰਗ ਦਾ ਜਮਾਂ ਕਾਲਾ ਸੀ, ਫਿਰ ਵੀ ਕਾਂਗਰਸ ਪਾਰਟੀ ਨੇ ਉਹਨੂੰ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ। ਇਸੇ ਤਰ੍ਹਾਂ ਦਾ ਹੀ ਬਿਆਨ ਉਹ ਗਿਆਨੀ ਜੈਲ ਸਿੰਘ ਨੂੰ ਗਰੀਬ ਦੱਸ ਕੇ ਉਹਨਾਂ ਦੀ ਜਾਤ ਦੇ ਉੱਤੇ ਕਮੈਂਟ ਕਰਕੇ ਕਹਿੰਦੇ ਨੇ ਕਿ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਦੇਸ਼ ਦਾ ਰਾਸ਼ਟਰਪਤੀ ਬਣਾਇਆ। ਇਸੇ ਤਰ੍ਹਾਂ ਉਹ ਗੈਂਗਸਟਰਾਂ ਦੇ ਉੱਤੇ ਬਿਆਨ ਦਿੰਦੇ ਨੇ ਤੇ ਵਿਵਾਦਾਂ ਵਿੱਚ ਆ ਜਾਂਦੇ ਨੇ। ਇਸ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਕਮਜ਼ੋਰ ਪ੍ਰਧਾਨ ਦੀ ਵਜ੍ਹਾ ਦੇ ਨਾਲ ਜਿਹੜੀ ਕਾਂਗਰਸ ਪਾਰਟੀ ਕਦੇ ਇੰਜ ਲੱਗ ਰਿਹਾ ਸੀ ਕਿ ਵਿਧਾਨ ਸਭਾ ਚੋਣਾਂ ਜਿੱਤ ਕੇ ਸਰਕਾਰ ਬਣਾਏਗੀ, ਉਹ ਲੱਗਦਾ ਹੈ ਕਿ ਸਭ ਤੋਂ ਪਿੱਛੇ ਜਾ ਕੇ ਖੜੀ ਹੋ ਗਈ ਆ, ਹੇਠਲੇ ਪਾਇਦਾਨ ਦੇ ਉੱਤੇ ਖੜੀ ਆ। ਔਰ ਲੋਕਾਂ ਦੇ ਵਿੱਚ ਇਹ ਚਰਚਾ ਆ ਕਿ ਨਵਜੋਤ ਸਿੰਘ ਸਿੱਧੂ ਤੇ ਉਹਨਾਂ ਦੀ ਪਤਨੀ ਕਿਸੇ ਹੋਰ ਪਾਰਟੀ ਵਿੱਚ ਜਾਣਗੇ, ਤੇ ਕੁਝ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਉਹ ਆਮ ਆਦਮੀ ਪਾਰਟੀ ਵਿੱਚ ਜਾਣਗੇ। ਆਮ ਆਦਮੀ ਪਾਰਟੀ ਨੂੰ ਨਵਜੋਤ ਸਿੰਘ ਸਿੱਧੂ ਦੀ ਲੋੜ ਨਹੀਂ ਹੈ ਇਸ ਸਮੇਂ, ਕਿਉਂਕਿ ਜਿਵੇਂ ਕਾਂਗਰਸ ਕਮਜ਼ੋਰ ਹੋ ਗਈ, ਅਕਾਲੀ ਦਲ ਦਫਾੜ ਹੋ ਗਿਆ, ਅਕਾਲੀ ਦਲ ਦੇ ਵਿੱਚ ਅਜੇ ਇੰਨਾ ਦਮ ਨਹੀਂ ਹੈ ਕਿ ਉਹ ਆਮ ਆਦਮੀ ਪਾਰਟੀ ਨੂੰ ਟੱਕਰ ਦੇ ਸਕੇ। ਇਸ ਕਰਕੇ ਇਸ ਸਮੇਂ ਜਿਹੜੇ ਸਮੀਕਰਨ ਨੇ, ਇਹਨਾਂ ਸਮੀਕਰਨਾਂ ਦੇ ਮੁਤਾਬਕ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਮਜ਼ਬੂਤ ਨਜ਼ਰ ਆ ਰਹੀ ਹੈ, ਤੇ ਆਮ ਆਦਮੀ ਪਾਰਟੀ ਨੂੰ ਨਵਜੋਤ ਸਿੰਘ ਸਿੱਧੂ ਦੀ ਲੋੜ ਨਹੀਂ ਹੈ। ਨਵਜੋਤ ਸਿੰਘ ਸਿੱਧੂ ਸ਼ਰਤ ਰੱਖ ਕੇ ਕਿਸੇ ਵੀ ਪਾਰਟੀ ਦੇ ਵਿੱਚ ਜਾਣਗੇ, ਜਾਂ ਤਾਂ ਉਪ ਮੁੱਖ ਮੰਤਰੀ ਤੇ ਜਾਂ ਮੁੱਖ ਮੰਤਰੀ ਦੀ ਸ਼ਰਤ ਰੱਖ ਕੇ। ਜਿਵੇਂ ਜਿਵੇਂ ਚੋਣਾਂ ਨੇੜੇ ਆਉਣਗੀਆਂ, ਉਵੇਂ ਉਵੇਂ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਵਾਪਰਨੀਆਂ, ਕੋਈ ਵਿਰੋਧੀ ਪਾਰਟੀਆਂ ਨੂੰ ਨੀਚਾ ਦਿਖਾਏਗਾ ਤੇ ਕੁਝ ਆਪਣੀਆਂ ਹੀ ਪਾਰਟੀਆਂ ਦੇ ਵਿੱਚ ਪਿੱਛੇ ਛੱਡ ਕੇ ਅੱਗੇ ਜਾਣ ਦੀ ਕੋਸ਼ਿਸ਼ ਕਰਨਗੇ। ਬੜਾ ਕੁਝ ਵੇਖਣ ਨੂੰ ਮਿਲੇਗਾ। ਤੇ ਦੋਸਤੋ, ਆਉਣ ਵਾਲੇ ਸਮੇਂ ਦੀ ਉਡੀਕ ਕਰਦੇ ਹਾਂ ਕਿ ਕਾਂਗਰਸ ਪਾਰਟੀ ਜਿਹੜਾ ਇਹ ਆਪਣਾ ਕਲੇਸ਼ ਨੂੰ ਖਤਮ ਕਰ ਸਕੇਗੀ ਤੇ ਜਿਹੜੇ ਡੈਂਟ ਪਏ ਨੇ ਉਹਨੂੰ ਜਿਹੜਾ ਡੈਮੇਜ ਕੰਟਰੋਲ ਕਰ ਸਕੇਗੀ, ਕਿ ਰਾਜਾ ਵੜਿੰਗ ਨੂੰ ਪ੍ਰਧਾਨਗੀ ਤੋਂ ਲਾਹਿਆ ਜਾਏਗਾ, ਇਸ ਦੇ ਨਾਲ ਹੀ ਨਵਜੋਤ ਸਿੰਘ ਸਿੱਧੂ ਤੇ ਉਹਨਾਂ ਦੀ ਪਤਨੀ ਨੂੰ ਪਾਰਟੀ ਚੋਂ ਬਾਹਰ ਕੀਤਾ ਜਾਏਗਾ ਜਾਂ ਉਹਨਾਂ ਨੂੰ ਮਨਾ ਲਿਆ ਜਾਏਗਾ। ਇਹ ਥੋੜ੍ਹੇ ਦਿਨਾਂ ਦੇ ਵਿੱਚ ਚੀਜ਼ਾਂ ਸਾਹਮਣੇ ਆ ਜਾਣਗੀਆਂ। ਉਡੀਕ ਕਰਦੇ ਹਾਂ ਸਮੇਂ ਦੀ, ਸਮਾਂ ਕਿਸ ਚਾਲ ਤੇ ਚੱਲਦਾ ਆ ਤੇ ਸਿਆਸੀ ਊਠ ਕਿਸ ਕਰਵਟ ਬੈਠਦਾ ਆ, ਇਹਦੀ ਉਡੀਕ ਕਰਦੇ ਹਾਂ। ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਅੱਗੇ ਵੀ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।